ਨੇ ਸਿੱਧੂ ਪਰ ਦੇ ਸੀਨੀਅਰ ਨੇਤਾ ਸਾਜ ਦੀਪ ਸਿੰਘ ਢੱਲਿਆਲ ਵੱਲੋਂ ਅੱਜ ਕਿਸਾਨੀ ਮੰਗਾ ਸੰਬੰਧੀ ਜਿਲ੍ਹਾ ਪਟਿਆਲਾ ਦੇ ਖਨੌਰੀ ਕਸਬੇ ਵਿਖੇ ਮਰਨ ਵਰਤ ਦਾ ਐਲਾਨ ਕੀਤਾ ਗਿਆ ਸੀ ਤੇ ਪ੍ਰਸ਼ਾਸਨ ਇਸ ਵੱਲੋਂ ਚਿੰਤਤ ਸੀ ਕਿ ਜਦੋਂ ਮਰਨ ਵਰਤ ਦਾ ਐਲਾਨ ਹੋਣ ਤੋਂ ਬਾਅਦ ਲੋਕ ਇਕੱਠੇ ਹੋਣਗੇ ਤਾਂ ਬਹੁਤ ਸਾਰੇ ਲੈਵਲ ਤੇ ਜਦੋਂ ਸਿਹਤ ਸਹੂਲਤਾਂ ਪ੍ਰਦਾਨ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਤਾਂ ਕਈ ਵਾਰ ਲੋਕ ਉਸ ਦਾ ਵਿਰੋਧ ਕਰਦੇ ਆ ਇਸ ਕਰਕੇ ਉਹਨਾਂ ਦਾ ਸਿਹਤ ਨੂੰ ਧਿਆਨ ਚ ਰੱਖਦੇ ਹੋયા ਉਹਨਾਂ ਦੀ ਏਜ ਨੂੰ ਧਿਆਨ ਚ ਰੱਖਦੇ ਹੋયા ਤੇ ਉਹ ਕਿਉਂਕਿ ਸਾਡੇ ਸਾਰਿਆਂ ਲਈ ਉਹ ਸਤਕਾਰਯੋਗ ਹੈ ਉਹਨਾਂ ਦੇ ਮੈਡੀਕਲ ਪ੍ਰੋਪਰ ਚੈੱਕਅਪ ਕਰਾਉਣ ਲਈ ਅੱਜ ਉਹਨਾਂ ਨੂੰ ਨਾਲ ਲੈ ਕੇ ਡੀ ਐਮ ਸੀ ਲੁਧਿਆਣਾ ਵਿਖੇ ਉਹਨਾਂ ਦਾ ਮੈਡੀਕਲ ਚੈੱਕਅਪ ਕਰਾਇਆ ਜਾ ਰਿਹਾ ਹੈ ਸਰਪੰਦੇ ਸਾਹਿਬ ਨੂੰ ਲੋ ਇਹ ਗੱਲ ਕਹੀ ਗਈ ਹੈ ਕਿ ਪੰਜਾਬ ਪੁਲਿਸ ਨੂੰ ਵਿੱਚ ਨਹੀਂ ਆਉਣਾ ਚਾਹੀਦਾ ਸੀਗਾ ਸਰਕਾਰ ਤੇ ਸਾਡਾ ਜਿਹੜਾ ਇਹ ਲੜਾਈ ਸੀਗੀ ਉਸ ਨੂੰ ਕਿਵੇਂ ਦੇਖੀ ਨਹੀਂ ਅਸੀਂ ਕਿਉਂਕਿ ਸਾਡੇ ਲਈ ਸਾਜਗਦੀਪ ਸਿੰਘ ਡੱਲੇਵਾਲ ਬਹੁਤ ਸਤਿਕਾਰਯੋਗ ਹੈ ਸੀਨੀਅਰ ਕਿਸਾਨ ਨੇਤਾ ਹੈ ਤੇ ਇੱਕ ਉਹਨਾਂ ਦੀ ਏਜ ਨੂੰ ਧਿਆਨ ਚ ਰੱਖਦੇ ਆ ਹੋਇਆ ਅਸੀਂ ਉਹਨਾਂ ਦੀ ਸਿਹਤ ਬਾਰੇ ਚਿੰਤਤ ਸੀ ਪ੍ਰਸ਼ਾਸਨ ਉਹਦੇ ਬਾਰੇ ਚਿੰਤਤ ਸੀ ਤੇ ਕਿਉਂਕਿ ਉਹਨਾਂ ਦੀ ਜਾਨ ਨੂੰ ਕੋਈ ਨੁਕਸਾਨ ਨਾ ਹੋਵੇ ਸਭ ਤੋਂ ਵੱਡਾ ਜਾਨ ਹੈ ਤੇ ਜਹਾਨ ਹੈ ਤੇ ਇਸ ਲਈ ਅਸੀਂ ਉਹਨਾਂ ਨੂੰ ਇਹ ਮੈਡੀਕਲ ਚੈੱਕਅਪ ਲਈ ਉਹਨਾਂ ਨੂੰ ਨਾਲ ਲੈ ਕੇ ਤੇ ਉਹਨਾਂ ਦਾ ਪ੍ਰੋਪਰ ਮੈਡੀਕਲ ਚੈੱਕਅਪ ਹੈ ਜਿਆ ਡੀ ਐਮ ਸੀ ਚੱਲ ਵੀ ਰਿਹਾ ਹੈ ਸਰ ਇੱਕ ਹੋਰ ਗੱਲ ਪੁੱਛਣਾ ਚਾਹਾਂਗਾ ਕੀ ਇਹ ਹੀ ਗ੍ਰਿਫਤਾਰੀ ਹੈ ਜਾਂ ਕੇਵਲ ਮੈਡੀਕਲ ਚੈੱਕਅਪ ਹੈ ਨਹੀਂ ਨਾ ਨਾ ਗ੍ਰਿਫਤਾਰੀ ਨਹੀਂ ਹੈਗੀ ਇਹ ਉਹਨਾਂ ਨੂੰ ਨਾਲ ਲੈ ਕੇ ਉਹਨਾਂ ਦਾ ਪ੍ਰੋਪਰਲੀ ਮੈਡੀਕਲ ਜਿਹੜੇ ਕਿ ਬਹੁਤ ਹੀ ਮਾਹਰ ਡਾਕਟਰਾਂ ਵੱਲੋਂ ਆ ਜਿਹੜਾ ਉਹਨਾਂ ਦਾ ਮੈਡੀਕਲ ਚੈੱਕਅਪ ਕੀਤਾ ਜਾ ਰਿਹਾ ਤੇ ਸਰ ਕੀ ਹੁਣ ਜਿਹੜਾ ਕਿਸਾਨਾਂ ਦੇ ਵੱਲੋਂ ਜੋ ਐਲਾਨ ਕੀਤਾ ਗਿਆ ਹੈਗਾ ਕਿ ਅਸੀਂ ਜਿਹੜੇ ਕਰਨੇ ਪ੍ਰਦਰਸ਼ਨ ਕਰਾਂਗੇ ਉਸ ਨੂੰ ਲੈ ਕੇ ਕੀ ਕਹਿਣਾ ਚਾਹੋਗੇ ਦੇਖੋ ਅਸੀਂ ਜਿਹੜੀ ਇਹ ਗੱਲ ਹੈ ਕਿਉਂਕਿ ਇਹ ਇਹ ਦੇ ਬਾਰੇ ਕਿਉਂਕਿ ਪਾਲਿਸੀ ਮੈਟਰ ਹੁੰਦਾ ਹੈ ਗਵਰਨਮੈਂਟ ਲੈਵਲ ਤੇ ਡਿਸੀਜਨ ਹੁੰਦਾ ਉਹ ਤਾਂ ਉਸ ਗੱਲ ਦਾ ਉਹ ਜਿਵੇਂ ਕਿ ਨੇਗੋਸ਼ੀਏਸ਼ਨ ਹੈ ਜਿਹੜੀ ਹਮੇਸ਼ਾ ਚੱਲਦੀ ਰਹਿੰਦੀ ਹੈ ਤੇ ਟੇਬਲ ਟਾਕਸ ਹਮੇਸ਼ਾ ਉਹ ਚੱਲਦੀਆਂ ਰਹਿੰਦੀਆਂ ਕਿਉਂਕਿ ਜਿਹੜੀਆਂ ਅਸੀਂ ਵੀ ਸਾਰੇ ਚਾਹੁੰਦੇ ਆ ਵੀ ਕਿਸਾਨੀ ਮੰਗਾਂ ਵੀ ਜਿਹੜੀਆਂ ਪੂਰੀਆਂ ਹੋ ਜਾਣ ਪਰ ਇਹਦਾ ਹੱਲ ਕਿਉਂਕਿ ਪੁਲਿਸ ਦੇ ਤੌਰ ਤੇ ਮੈਂ ਕੁਝ ਨਹੀਂ ਕਹਿ ਸਕਦਾ ਪਰ ਇਹ ਜਿਹੜਾ ਜਿਹੜਾ ਸਭ ਨੂੰ ਹੀ ਖੁਸ਼ੀ ਹੋਊਗੀ ਜੇ ਕਿਸਾਨੀ ਮੰਗਾਂ ਹੱਲ ਹੁੰਦੀਆਂ ਤੇ ਕਿਸਾਨ ਆਪਣੇ ਘਰਾਂ ਨੂੰ ਜਾਂਦੇ ਆ ਸਰ ਉਹਨਾਂ ਨੇ ਕਿਹਾ ਹੈਗਾ ਕਿ ਗ੍ਰਿਫਤਾਰੀ ਤੋਂ ਬਾਅਦ ਜਿਹੜਾ ਹੈ ਇਸ ਨੂੰ ਲੈ ਕੇ ਜੋ ਅੱਜ ਜੋ ਭੰਬਲ ਪੁੱਸਾ ਪਿਆ ਹੈ ਕਿ ਗ੍ਰਿਫਤਾਰੀ ਮੰਨ ਰਹੇ ਨੇ ਕਿਸਾਨ ਕੀ ਇਸ ਤੋਂ ਬਾਅਦ ਜਿਹੜਾ ਹੈ ਉਹ ਪ੍ਰੋਟੈਸਟ ਸ਼ੁਰੂ ਕਰਨਗੇ ਜਗਜੀਤ ਸਿੰਘ ਢੱਲੇਵਾਲ ਉਹਨਾਂ ਦੇ ਹੱਕ ਦੇ ਵਿੱਚ ਜਿਸ ਤਰ੍ਹਾਂ ਨਾਲ ਤੁਸੀਂ ਦੱਸ ਰਹੇ ਕਿ ਉਹਨਾਂ ਨੂੰ ਮੈਡੀਕਲ ਚੈੱਕਅਪ ਦੇ ਲਈ ਲੈ ਜਾਂਦਾ ਹੈ ਨਹੀਂ ਦੇਖੋ ਇਹਦੇ ਚੋਂ ਜਿਹੜੀ ਗੱਲ ਉਹ ਤਾਂ ਸਾਰੇ ਲੋਕੀ ਕਿਉਂਕਿ ਕਿਸਾਨ ਯੂਨੀਅਨ ਦੇ ਜਿੰਨੇ ਵੀ ਸੀਨੀਅਰ ਨੇਤਾ ਉਹ ਵੀ ਉਹਨਾਂ ਦੀ ਸਿਹਤ ਬਾਰੇ ਚਿੰਤਤ ਸੀ ਤੇ ਪ੍ਰਸ਼ਾਸਨ ਵੀ ਲੋਕਲ ਹੈ ਜਿਹੜਾ ਉਹਨਾਂ ਦੀ ਸਿਹਤ ਬਾਰੇ ਚਿੰਤਤ ਸੀ